ਅੱਜ ਅਸੀਂ ਆਪਣੀਆਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ ਜਿਹੜੀ ਮਾਨਯੋਗ ਪ੍ਰਮੁਖਕਦਰ ਟਰਾਂਸਪੋਰਟ ਜੀ ਦੀ ਮੀਟਿੰਗ ਬੁਲਾਈ ਸੀ ਉਹਦੇ 'ਚ ਪਹੁੰਚੇ ਸੀ ਲੰਘਾ ਕੇ ਤਿੰਨ ਚਾਰ ਹੌਂਡਾਂ ਦੇ ਵਿੱਚ ਮੀਟਿੰਗ ਹੋਈ ਆ ਪਰ ਮੀਟਿੰਗ ਵਾਰ-ਵਾਰ ਬੀਤਦਾ ਰਹੀ ਆ ਕਿਉਂਕਿ ਸਾਡੀ ਲੰਬੇ ਸਮੇਂ ਤੋਂ ਮੰਗਾਂ ਮੁਸ਼ਕਲਾਂ ਤੇ ਮੀਟਿੰਗਾਂ ਹੁੰਦੀਆਂ ਆ ਰਹੀਆਂ ਜਦੋਂ ਵੀ ਮੀਟਿੰਗ ਹੁੰਦੀ ਆ ਉਦੋਂ ਹੀ ਸਮੇਂ ਦੀ ਮੰਗ ਕੀਤੀ ਜਾ ਰਹੀ ਆ ਅੱਜ ਫੇਰ ਉਹੀ ਗੱਲਾਂ ਕਿ ਜਿਵੇਂ ਸਾਡੀਆਂ ਮੰਗਾਂ ਮੁਸ਼ਕਲਾਂ ਨੂੰ ਪੂਰੀਆਂ ਕਰਨ ਦੀ ਬਜਾਏ ਜਿਹੜਾ ਕਿਲੋਮੀਟਰ ਬੱਸਾਂ ਦਾ ਟੈਂਡਰ ਲਿਆਂਦਾ ਗਿਆ ਜਿਹਦੇ ਅਸੀਂ ਵਾਰ-ਵਾਰ ਮੰਗ ਕਰਦੇ ਆ ਰਹੇ ਆ ਕਿ ਕਿਲੋਮੀਟਰ ਦਾ ਭਾਗ ਲਈ ਪਰ ਮੈਨੇਜਮੈਂਟ ਵੱਲੋਂ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਅਸੀਂ ਇਹਨੂੰ ਮੁਲਤਵੀ ਕਰ ਦਿੰਦੇ ਆਂ ਕੁਝ ਸਮੇਂ ਵਾਸਤੇ ਪਰ ਉਹਨੂੰ ਰੱਦ ਨਹੀਂ ਕੀਤਾ ਜਾ ਰਿਹਾ ਜਿਹਦਾ ਸਾਡਾ ਰੋਸ ਆ ਰਿਹਾ ਔਰ ਨਾਲ ਹੀ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਜਿਵੇਂ ਪਿਛਲੇ ਸਮੇਂ ਸਾਡੀ ਮੰਗ ਸੀ ਕਿ ਜਿਹੜੀ ਕਮੇਟੀ ਦੀ ਰਿਪੋਰਟ ਹੈ ਉਹਨੂੰ ਸਮਾਂ ਲੱਗ ਰਿਹਾ ਜਿਹੜੀਆਂ ਸਾਡੇ ਵਿਭਾਗ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ ਉਹਨਾਂ ਤੇ ਸਰਵਿਸ ਰੂਲ ਲਾਗੂ ਕੀਤੇ ਜਾਣ ਕਿਉਂਕਿ ਮਾਰੂ ਕੰਡੀਸ਼ਨਾਂ ਨਾਲ ਲਗਾਤਾਰ ਕਿਤੇ ਨਾ ਕਿਤੇ ਕੰਡੀਸ਼ਨਾਂ ਲਾ ਕੇ ਕੱਢਿਆ ਜਾ ਰਿਹਾ ਉਹ ਲਾਗੂ ਸਰਵਿਸ ਰੂਲ ਲਾਗੂ ਕੀਤੇ ਜਾਣ ਉਦੇ ਵਾਸਤੇ ਉਹਨਾਂ ਨੇ ਕੰਡੀਸ਼ਨਾਂ ਨੂੰ ਵੀ ਡਿਵਾਈਸ ਕਰਦੇ ਹੋયા ਆ ਉਹਨੇ ਜਰਾਹਤ ਦਿੰਦੇ ਆ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ ਸੀਗੀਆਂ ਉਹ ਕਰਕੇ ਤੇ ਫਾਈਨਲ ਰਿਪੋਰਟ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ ਪਰ ਉਹਨੂੰ ਵੀ ਅੱਜ ਕਿਤੇ ਨਾ ਕਿਤੇ ਸਮਾਂ ਮੰਗ ਕੇ ਜਾਂ ਟਾਈਮ ਟੇਪਉਣ ਵਾਲੀ ਗੱਲਬਾਤ ਜਿਹੜੀ ਉਹ ਸਾਹਮਣੇ ਆਈ ਆ ਕਿਤੇ ਨਾ ਕਿਤੇ ਨਹੀਂ ਲਾਗੂ ਕਿ ਕੀ ਇਸੇ ਤਰ੍ਹਾਂ ਜਿਹੜੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮੁਲਾਜ਼ਮ ਕੱਢੇ ਸੀ ਉਹਨਾਂ ਨੂੰ ਭਾੜਾ ਕਰਨਾ ਸੀਗਾ ਉਹ ਵੀ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕੀਤਾ ਉਹਦੇ ਵਾਸਤੇ ਵੀ ਸਮੇਂ ਦੀ ਮੰਗ ਕੀਤੀ ਜੋ ਕਿਸੇ ਵੀ ਮੀਟਿੰਗਾਂ 'ਚ ਮੰਗਉਂਦੀ ਆ ਰਹੀ ਨਾਲ ਹੀ ਸਾਡੀ ਮੰਗ ਸੀ ਕਿ ਜਿਹੜੀ ਪਾਲਿਸੀ ਨੂੰ ਲ ਕਿ ਕਿ ਬਾਰ ਬਾਰ ਸਰਕਾਰ ਕਹਿੰਦੀ ਆ ਕਿ ਇਹਦਾ ਡਿਸੀਜਨ ਜਿਹੜਾ ਵਾ ਉਹ ਫਾਈਨਲ ਤੇ ਆ ਪਰ ਅਸੀਂ ਉੱਥੇ ਮੰਗ ਕੀਤੀ ਸੀ ਕਿ ਇਹਦੀ ਮੀਟਿੰਗ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਨਾਲ ਫਿਕਸ ਕੀਤੀ ਜਾਵੇ ਤੇ ਸਾਡਾ ਫਾਈਨਲ ਜਿਹੜਾ ਮੰਗਾਂ ਦਾ ਹੱਲ ਕੱਢਿਆ ਜਾਵੇ ਕਿ ਆਊਟਸੋਰਸਿੰਗ ਦਾ ਥਾ ਖਤਮ ਕੀਤੀ ਜਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ ਉਹ ਇਹੋ ਜਿਹੀ ਜਿਹੜੀ ਵੱਖਰੀ ਪਾਲਿਸੀ ਜਿਹੜੀ ਵਿਭਾਗ ਦੀ ਬਣਾਈ ਹੋਈ ਆ ਉਹ ਲੱਗਦੀ ਥੋੜੀ ਹਰ ਲਗਾਤਾਰ ਜੇ ਕਈਏ ਕਿ ਉਹ ਮੀਟਿੰਗਾਂ ਤੋਂ ਜਿਹੜੀਆਂ ਪਿਛਲੇ ਸਮੇਂ ਚ ਹੁੰਦੀਆਂ ਸੀਗੀਆਂ ਉਸੇ ਤਰ੍ਹਾਂ ਅੱਜ ਵੀ ਜਿਹੜੀ ਚਾਰ ਰੌਂਡਾਂ ਦੇ ਵਿੱਚ ਨਿਕਲ ਰਹੀ ਆ ਉਹ ਵਿਸ਼ਟਾ ਰਹੀ ਆ ਕੋਈ ਵੀ ਮੰਗਦਾ ਹੱਲ ਜਿਹੜਾ ਉਹ ਫੂਟ ਨਹੀਂ ਨਿਕਲਿਆ ਜਿਹਦੇ ਕਾਰਨ ਜਥੇਬੰਦੀ ਵੱਲੋਂ ਤੁਰੰਤ ਜਿਹੜੇ ਆਪਣੀ ਹੜਤਾਲ ਦੌਰਾਨ ਜਿਹੜੇ ਪ੍ਰੋਗਰਾਮ ਚੱਲ ਰਹੇ ਉਹਨਾਂ ਨੂੰ ਸਟੈਂਡ ਕਰਦੇ ਆ ਜਿਵੇਂ ਕੱਲ ਮੁੱਖ ਮੰਤਰੀ ਟਰਾਂਸਪੋਰਟ ਮੰਤਰੀ ਕਿੱਥੇ ਝੰਡਾ ਲਹਿਰਾਉਣ ਜਾਣਗੇ ਆਜ਼ਾਦੀ ਦਿਵਸ ਦਾ ਉਥੇ ਅਸੀਂ ਗ੍ਰਾਮੀਣ ਦਿਵਸ ਵਜੋਂ ਕਿਉਂਕਿ ਅੱਜ 14 ਤਰੀਕ ਹੋਣ ਦੇ ਬਾਵਜੂਦ ਅਜੇ ਤੱਕ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਨਹੀਂ ਹੋਈਆਂ ਤੇ ਨਾਲ ਹੀ ਠੇਕੇਦਾਰ ਵਿਛੋਲਿਆਂ ਵੱਲੋਂ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਔਰ ਨਾਲ ਹੀ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਭਗਤ ਸਿੰਘ ਦੀ ਪੱਗ ਮੰਨ ਕੇ ਸੱਤਾ ਚ ਆਏ ਹਾਂ ਤੇ ਅਸੀਂ ਇਹਨਾਂ ਨੂੰ ਕਿ ਵਿਭਾਗਾਂ ਦਾ ਨਿੱਜੀਕਰਨ ਬੰਦ ਕਰਾਂਗੇ ਠੇਕੇਦਾਰੀ ਪ੍ਰਥਾ ਬੰਦ ਕਰਾਂਗੇ ਉਹ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਆ ਸੋ ਸਮੂਹ ਵਰਕਰ ਸਾਥੀਆਂ ਨੂੰ ਬੇਨਤੀ ਆ ਕਿ ਉਹ ਆਪਣੀ ਤਿਆਰੀ ਕਰਕੇ ਡੰਡੇ ਝੰਡੇ ਲੈ ਕੇ ਤੇ ਆਪਣੇ ਜਿਹੜੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਤੇ ਜਿੱਥੇ-ਜਿੱਥੇ ਜੱਦਬੰਦੀ ਵੱਲ ਡਿਊਟੀ ਲਈ ਆ ਉੱਥੇ ਪਹੁੰਚ ਕੇ ਆਪਣੇ ਜਾਗ ਤੇ ਜ ਰਹਿ ਕੇ ਇਸ ਨਿਰਚਰ ਨੂੰ ਸਫਲ ਬਣਾਉਣਾ ਨਾਲ ਹੀ ਅਸੀਂ ਕਿਸਾਨ ਮਜ਼ਦੂਰ ਮੁਲਾਜ਼ਮ ਭਰਾਤਰੀ ਜੱਦਬੰਦੀਆਂ ਨੂੰ ਬੇਇੱਜ਼ਤੀ ਕਰਦੇ ਆ ਕਿ ਇਹ ਮੰਗਾਂ ਮੁਲਾਜ਼ਮਾਂ ਦੇ ਨਾਲ-ਨਾਲ ਇਹ ਲੋਕਾਂ ਦੀਆਂ ਮੰਗਾਂ ਨੇ ਇਸ ਵਿਭਾਗ 'ਚ ਅੱਜ ਵੱਡੇ ਪੱਧਰ ਤੇ ਬਸਾਂ ਦੀ ਘਾਟ ਹੈ ਇਹ ਕਰੇ ਇਸ ਵਿਭਾਗ 'ਚ ਬਸਾਂ ਪਹਿਣਗੀਆਂ ਲੋਕਾਂ ਨੂੰ ਰੋਜਗਾਰ ਵੀ ਮਿਲੂਗਾ ਤੇ ਨਾਲ ਨਾਲ ਇਹ ਵਿਭਾਗ ਦਾ ਨਿੱਜੀਕਰਨ ਹੋਣ ਤੋਂ ਬਜੂ ਲੋਕਾਂ ਨੂੰ ਜਿਹੜੀ ਸਫਰ ਸੂਤ ਮਿਲੂਗੀ ਸੋ ਇਸ ਕਰਕੇ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਲਈ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰਾਉਣ ਲਈ ਆਪਣੇ ਪੰਜਾਬ ਦੇ ਵਿੱਚ ਵਿਰਾਸਤੀ ਵਿਭਾਗਾਂ ਨੂੰ ਬਚਾਉਣ ਲਈ ਸਾਡਾ ਸਹਿਯੋਗ ਕਰੋ ਔਰ ਜਿੱਥੇ ਵੀ ਜਥੇਬੰਦੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਵਾ ਉਹਨੂੰ ਸਫਲ ਬਣਾਉਣ ਲਈ ਵੱਧ ਚੜ ਕੇ ਸਾਡਾ ਸਹਿਯੋਗ